ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ, ਫੜ ਫੜ ਵਿਊ ਦੇ ਭੁੱਖਿਆਂ ਦੇ ਹੱਥ ਰਹਿੰਦੀ ਫੜਦੀ। ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ।
ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ। MayankSharma ਤੇ Himani ਦੇ ਬ੍ਰੇਕਅਪ ਤੋਂ ਬਾਅਦ ਬੀਤੇ ਦਿਨ ਹੀ MayankSharma ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆਇਆ ਸੀ ਤੇ ਲਾਈਵ ਹੋ ਕੇ ਉਸਨੇ ਕੁਝ ਕੁ ਗੱਲਾਂ ਬਾਤਾਂ ਕੀਤੀਆਂ Himani ਦੇ ਰਿਲੇਟਡ। ਤੇ ਨਾਲ ਹੀ ਨਾਲ ਜਿਵੇਂ ਕਿ ਤੁਹਾਨੂੰ ਪਤਾ ਹੈ, Himani ਨੇ ਬ੍ਰੇਕਅਪ ਤੋਂ ਬਾਅਦ ਨਾਲ ਦੀ ਨਾਲ ਟੈਟੂ ਹੈ ਜਿਹੜਾ ਕਿ ਕਵਰ ਅਪ ਕਰਵਾ ਦਿੱਤਾ ਸੀ, ਜੋ ਮਯੰਕ ਦੇ ਨਾਮ ਦਾ ਬਣਿਆ ਹੋਇਆ ਸੀ। ਉੱਥੇ ਹੀ ਮਯੰਕ ਨੇ ਆਪਣੇ ਹੱਥ ਤੇ Himani ਦੇ ਨਾਮ ਦਾ ਟੈਟੂ ਬਣਵਾਇਆ ਹੋਇਆ ਸੀ, ਜੋ ਕਿ ਅਜੇ ਤੱਕ ਉਸਨੇ ਕਵਰ ਅਪ ਨਹੀਂ ਕਰਵਾਇਆ। ਲੋਕਾਂ ਨੂੰ ਬਹੁਤ ਕਮੈਂਟ ਕੀਤੇ ਮਯੰਕ ਨੂੰ ਕਿ ਅਜੇ ਤੱਕ ਉਸਨੇ ਟੈਟੂ ਕਵਰ ਅਪ ਕਿਉਂ ਨਹੀਂ ਕਰਵਾਇਆ। ਇਸ ਬਾਰੇ ਮਯੰਕ ਨੇ ਬੋਲਿਆ ਕਿ ਮੈਂ Himani ਨੂੰ ਸੱਚਾ ਪਿਆਰ ਕਰਦਾ ਸੀ, ਮੈਂ ਉਸਨੂੰ ਦਿਮਾਗ ਤੋਂ ਨਹੀਂ ਚਾਹਿਆ ਤੇ ਉਸਨੇ ਮੇਰੇ ਨਾਲ ਦਿਮਾਗ ਲਾਇਆ ਸੀ ਤੇ ਤਾਂ ਕਰਕੇ ਉਹ ਛੇਤੀ ਟੈਟੂ ਕਵਰ ਅਪ ਕਰਵਾ ਗਈ। ਬਾਕੀ ਕੀ ਬੋਲਿਆ, ਤੁਸੀਂ ਵੀ ਸੁਣੋ ਇੱਕ ਛੋਟੀ ਜਿਹੀ ਕਲਿੱਪ ਨਾਲ। ਬਾਕੀ ਸਾਰੇ ਲੋਕ ਜਿਹੜੇ ਕਿ Himani ਨੂੰ ਗਲਤ ਕਹਿ ਰਹੇ ਨੇ ਕਿ Himani ਫੇਮ ਲੈ ਕੇ ਮਯੰਕ ਨੂੰ ਛੱਡ ਗਈ, ਤੇ ਬਾਕੀ ਤੁਹਾਡੇ ਕੀ ਵਿਚਾਰ ਨੇ, ਸਾਡੇ ਨਾਲ ਕਮੈਂਟ।
ਲੋਕਾਂ 'ਚ ਜਿਗਰਾ ਜ਼ਿਆਦਾ ਸੀਗਾ ਤਾਂ ਕਵਰ ਅਪ ਟਾਈਮ ਸਿਰ ਹੋ ਗਿਆ। ਸਾਡੇ ਜਿਗਰਾ ਨਹੀਂ ਪੈਂਦਾ ਜ਼ਿਆਦਾ, ਠੀਕ ਆ। ਅਸੀਂ ਫਿਰ ਇੱਥੋਂ ਲਾਈ ਨਹੀਂ ਨਾ ਕਦੀ ਕਿਸੇ ਨਾਲ।